ਬੀਜੇਪੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਪੀਸਫੁਲੀ ਲੋਕਤੰਤਰ ਡੈਮੋਕ੍ਰੇਸੀ ਸਿਸਟਮ ਦੇ ਅੰਡਰ ਰਹਿ ਕੇ ਅੰਦੋਲਨ ਕਰਨ ਚੱਲੇ ਸੀ। ਅੱਜ ਵੀ ਆਪਣਾ ਜਿਹੜਾ ਅੰਦੋਲਨ ਹੈ, ਇਹ ਬਿਲਕੁਲ ਸ਼ਾਂਤਮਈ, ਪੀਸਫੁਲੀ ਰਹੂਗਾ। ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਕਿ ਆਪਾਂ ਸਾਰਿਆਂ ਨੇ ਡਿਸਪਲਿਨ ਦੇ ਵਿੱਚ ਰਹਿਣਾ ਹੈ। ਪ੍ਰਸ਼ਾਸਨ ਹੈ, ਇਹ ਆਪਦੀ ਡਿਊਟੀ ਕਰ ਰਿਹਾ ਹੈ, ਆਪਾਂ ਆਪਦੀ ਡਿਊਟੀ ਕਰ ਰਹੇ ਹਾਂ। ਕਿਸੇ ਨੇ ਆਪਾਂ ਪ੍ਰਸ਼ਾਸਨ ਨਾਲ ਜਿਹੜਾ ਫਿਲਹਾਲ ਜਿਹੜਾ ਹੱਥੋਂ ਪਾਈ ਨਹੀਂ ਹੋਣਾ, ਪ੍ਰਸ਼ਾਸਨ ਨੂੰ ਪੀਸਫੁਲੀ ਆਪਣਾ ਜਿਹੜਾ ਆਪਣਾ ਧਰਨਾ ਰੱਖਣਾ ਹੈ। ਸੋ ਬੇਨਤੀ ਸਾਡੀ।
ਪ੍ਰਧਾਨ ਜੀ, ਅੱਜ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਵੱਲੋਂ ਮੀਟਿੰਗ ਬੁਲਾਈ ਗਈ ਹੈ ਫਰੀਦਕੋਟ, ਆਪਣੇ ਵਰਕਰਾਂ ਨਾਲ ਮੀਟਿੰਗ ਕਰ ਰਹੇ ਨੇ, ਕਿਸਾਨ ਜਥੇਬੰਦੀਆਂ ਵੀ ਪੁੱਜੀਆਂ ਨੇ। ਕੀ ਮਸਲਾ ਸਾਰਾ, ਕਿਵੇਂ ਜਿਹੜਾ ਤੁਸੀਂ ਵਿਰੋਧ ਕਰੋਗੇ?
ਮੈਂ ਗੁਰਮੀਤ ਸਿੰਘ ਗੋਲੇਵਾਲਾ, ਸੀਨੀਅਰ ਮੀਤ ਪ੍ਰਧਾਨ ਪੰਜਾਬ ਬੀਕੇਯੂ ਕਾਦੀਆਂ। ਪਹਿਲੀ ਗੱਲ ਤਾਂ ਵੀ ਸਾਡਾ ਕਿਸੇ ਪਾਰਟੀ ਨਾਲ ਕੋਈ ਵਿਰੋਧ ਨਹੀਂ, ਕਿਸੇ ਆਦਮੀ ਨਾਲ ਵਿਰੋਧ ਨਹੀਂ, ਸਾਡਾ ਨੀਤੀਆਂ ਨਾਲ ਵਿਰੋਧ ਆ। ਜਿਸ ਤਰ੍ਹਾਂ ਕਿ ਜਿਹੜੀਆਂ ਕਿਸਾਨੀ ਮੰਗਾਂ ਦੋ ਹਜ਼ਾਰ ਇੱਕੀ ਵਿੱਚ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਬਾਕੀਆਂ ਤੇ ਵਿਸ਼ਵਾਸ ਦਿਵਾਇਆ ਸੀ, ਉਹ ਤੋਂ ਮੁਨੱਕਰ ਹੋਣ ਤੇ ਜਦੋਂ ਭਾਰਤੀ ਕਿਸਾਨ ਯੂਨੀਅਨ ਦਿੱਲੀ ਨੂੰ ਉਹ ਮੰਗਾਂ ਯਾਦ ਕਰਾਉਣ ਵਾਸਤੇ ਜਾ ਰਹੇ ਸਨ ਦੋ ਫੋਰਮ, ਤਾਂ ਇਹਨਾਂ ਨੇ ਸੜਕਾਂ 'ਚ ਕਿੱਲ ਗੱਡ ਕੇ, ਦੀਵਾਰਾਂ ਖੜ੍ਹੀਆਂ ਕਰਕੇ, ਅੱਥਰੂ ਗੈਸ ਗੋਲੀਆਂ ਚਲਾ ਕੇ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਕਰਤਾ। ਉਦੋਂ ਅੱਗੇ ਟਰੈਕਟਰ ਭੰਨੇ, ਚਾਰ ਸੌ ਕਿਸਾਨ ਇਹਨਾਂ ਨੇ ਫੱਟੜ ਕਰ ਦਿੱਤਾ। ਅੱਜ ਉਹ ਕਿਹੜੇ ਮੂੰਹ ਨਾਲ ਸਾਡੇ ਇੱਥੇ ਪੰਜਾਬ 'ਚ ਆ ਕੇ ਵੋਟਾਂ ਮੰਗਣ ਆ ਰਹੇ ਆ? ਅਸੀਂ ਉਹਨਾਂ ਤੋਂ ਇਹੀ ਸਵਾਲ ਪੁੱਛਣਾ ਕਿ ਕੀ ਅਸੀਂ ਕਿਸੇ ਵਿਦੇਸ਼ੀ ਦੇਸ਼ ਦੇ ਕੋਈ ਧਾੜਵੀ ਨਹੀਂ? ਅਸੀਂ ਇਸ ਦੇਸ਼ ਵਾਸਤੇ ਅਨਾਜ ਪੈਦਾ ਕਰਕੇ ਇਹ ਦੇਸ਼ ਨੂੰ ਦਿੰਦੇ ਹਾਂ ਤੇ ਆਪਣੀਆਂ ਮੰਗਾਂ ਵਾਸਤੇ ਅਸੀਂ ਦਿੱਲੀ ਨੂੰ ਯਾਦ ਕਰਾਉਣ ਵਾਸਤੇ ਦੇਸ਼ ਦੀ ਰਾਜਧਾਨੀ ਜਾ ਰਹੇ ਸੀਗੇ। ਅਤੇ ਜੋ ਸਾਡੀਆਂ ਪਹਿਲਾਂ ਮੰਗਾਂ, ਜਿਵੇਂ ਲਖਮੀਰਪੁਰ ਖੀਰੀ ਆ, ਚਾਰ ਕਿਸਾਨ, ਇੱਕ ਪੱਤਰਕਾਰ ਵੀਰ ਜਿਹੜਾ ਇਹਨਾਂ ਨੇ ਗੱਡੀ ਚੜ੍ਹਾ ਕੇ ਅਜਾ ਮਿਸ਼ਰੇ ਨੇ, ਜਿਹੜਾ ਅੱਜ ਵੀ ਉਹ ਮੰਤਰੀ ਪਦ 'ਤੇ ਹੈਗਾ, ਉਹਨਾਂ ਤੇ ਕੇਸ ਚਲਾਇਆ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀਆਂ ਜਿਹੜੀਆਂ ਕਿਸਾਨੀ, ਜਿਹੜੇ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਕੀਤਾ ਇਹਨਾਂ ਨੇ, ਉਹਨਾਂ ਦੇ ਅਜੇ ਪਰਿਵਾਰਾਂ ਨੂੰ ਕਾਫੀਆਂ ਨੂੰ ਮੁਆਵਜ਼ਾ ਤੇ ਨੌਕਰੀ ਬਕਾਇਆ ਰਹਿੰਦੀਆਂ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਆਪਣੇ ਜਿਹੜੇ ਅੱਜ ਇਹ ਲੀਡਰ ਆ ਰਹੇ ਆ, ਉਹੀ ਕਿਸਾਨ ਆ ਜਿਨ੍ਹਾਂ ਦੀਆਂ ਵੋਟਾਂ ਲੈਣ ਆ ਰਹੇ ਆ, ਉਹੀ ਲੋਕ ਆ ਜਿਨ੍ਹਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ। ਸਾਨੂੰ ਇਹਦਾ ਰੋਸ ਆ। ਅਸੀਂ ਇਹੋ ਹੀ ਸਵਾਲ ਪੁੱਛਣੇ ਆ ਵੀ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ? ਕੀ ਸਾਡਾ ਕਿਸਾਨ ਇਹ ਦੇਸ਼ ਦਾ ਅੰਨਦਾਤਾ, ਇਹ ਦੇਸ਼ ਦਾ ਵਾਸੀ ਨਹੀਂ ਗਾ? ਬਸ ਸਾਡੀਆਂ ਇਹੋ ਮੰਗਾਂ, ਹੋਰ ਕੋਈ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਗਾ, ਸਾਡਾ ਨੀਤੀਆਂ ਨਾਲ ਵਿਰੋਧ ਆ।
ਜੇ ਗੱਲ ਕਰੀਏ ਜਿਹੜੀ ਪੰਜਾਬ ਸਰਕਾਰ ਹੈਗੀ ਹੈ, ਉਹਦੇ ਨਾਲ ਵੀ ਜਿਹੜੀ ਕਿਸਾਨਾਂ ਦੇ ਕਈ ਮਸਲੇ ਮੰਗਾਂ ਜੁੜੀਆਂ ਹੋਈਆਂ, ਕੀ ਉਹਨਾਂ ਦੇ ਵੀ ਉਮੀਦਵਾਰਾਂ ਦੇ ਨਾਲ ਇਸ ਤਰੀਕੇ ਦੇ ਸਵਾਲ ਪੁੱਛੇ ਜਾਣਗੇ ਜਦੋਂ ਉਹ ਕੋਈ ਮੀਟਿੰਗਾਂ ਕਰਨਗੇ?
ਇਹ ਜੋ ਵੀ ਐਸਕੇਐਮ ਮੀਟਿੰਗਾਂ ਕਰਕੇ ਅਗਲਾ ਰਣਨੀਤੀ ਉਲੀਕੂਗੀ, ਜੋ ਵੀ ਸਾਨੂੰ ਉਹ ਆਦੇਸ਼ ਦੇਣਗੇ ਅਸੀਂ ਉਹ 'ਤੇ ਫੁੱਲ ਚੜਾਵਾਂਗੇ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਨੇ ਵੀ ਛੱਬੀ ਮੰਡੀਆਂ ਸਾਡੀਆਂ ਜਿਹੜੀਆਂ ਉਹ ਤੋੜ ਕੇ ਸੈਲੋ ਨੂੰ ਦੇਣ ਦੀ ਇਹਨਾਂ ਨੇ ਫਰਮਾਨ ਜਾਰੀ ਕਰਤੇ ਸੀ, ਉਹ ਕਿਸਾਨਾਂ ਦੇ ਤਿੱਖੇ ਵਿਰੋਧ ਦੇ ਕਾਰਨ ਇਹਨਾਂ ਨੂੰ ਵਾਪਸ ਲੈਣੇ ਪਏ। ਪਰ ਅਜੇ ਵੀ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ, ਇਹ ਕਦੋਂ ਵੀ ਮਤਲਬ ਇਹ ਕਾਨੂੰਨਾਂ ਨੂੰ ਫਿਰ ਇਹ ਦੁਬਾਰਾ ਲਿਆ ਸਕਦੇ ਆ। ਅਸੀਂ ਇਹਦੀ ਵੀ ਰਣਨੀਤੀ ਬਣਾ ਕੇ ਇਹਦਾ ਵੀ ਵਿਰੋਧ ਕਰਾਂਗੇ ਇਹਨਾਂ ਦੀਆਂ ਨੀਤੀਆਂ ਦਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।